ਚੰਗੀਆਂ ਬਲੱਡ ਲਾਈਨਾਂ ਦੇ ਦੋ ਮਾਰਵਾੜੀ ਵਛੇਰੇ ਦਿਖਾਉਣੇ ਆ ਇਸ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਆਪਾਂ, ਜਿਨ੍ਹਾਂ ਦਾ ਪਿਓ ਤੇ ਮਾਂ ਵਾਲੇ ਪਾਸਿਓਂ ਖਾਨਦਾਨ ਬਹੁਤ ਜ਼ਿਆਦਾ ਚੰਗਾ ਗਾ। ਜੇ ਕੋਈ ਜੈਨੂਇਨ ਬਾਇਰ ਹੋਇਆ, ਚੰਗਾ ਸਾਂਭਣ ਵਾਲਾ ਸ਼ੌਂਕੀ ਬੰਦਾ ਹੋਇਆ, ਤਾਂ ਦੋਨਾਂ ਵਛੇਰਿਆਂ ਦੇ ਵਿੱਚੋਂ ਇੱਕ ਦਾ ਵਿਚਾਰ ਦੇਣ ਦਾ ਵੀ ਬਾਈ ਵਰਗਿਆਂ ਦਾ ਬਣ ਸਕਦਾ ਆ। ਛੋਟਾ ਵਛੇਰਾ ਪੰਜ ਕਲਿਆਣਾ ਗਾ ਤੇ ਜਿਹੜਾ ਵੱਡਾ ਵਛੇਰਾ ਗਾ ਮਿੱਤਰੋ, ਇਹਦੇ ਤਿੰਨ ਪੈਰ ਚਿੱਟੇ ਆ, ਮੱਥੇ ਤੇ ਫੁੱਲ ਆ। ਇਹ ਚੈਂਪੀਅਨ ਘੋੜੇ ਗੋਲਡਨ ਰੌਕ ਦਾ ਬੱਚਾ ਗਾ, ਜਿਹੜਾ ਨੂਰਗੜ੍ਹ ਸਟੱਡ ਫਾਰਮ ਵਾਲਿਆਂ ਦੇ ਕੋਲੇ ਆ ਮੋਗੇ। ਇਹਦੀ ਮਾਂ ਵੀ ਉਸੇ ਫਾਰਮ ਦੇ ਉੱਤੇ ਆ, ਕਾਟੋ ਨਾਂ ਦੀ ਬੜੀ ਫੇਮਸ ਘੋੜੀ, ਜਿਹੜੀ ਆਪ ਬਾਦਲਾਂ ਵਾਲੇ ਰਾਜਹੰਸ ਦੀ ਧੀ ਆ। ਸੋ ਮਾਂ ਵਾਲੇ ਪਾਸਿਓਂ ਇਹ ਰਾਜਹੰਸ ਦਾ, ਬਾਦਲਾਂ ਵਾਲੇ ਘੋੜੇ ਦਾ ਦੋਹਤਾ ਹੋ ਗਿਆ ਤੇ ਪਿਓ ਵਾਲੇ ਪਾਸਿਓਂ ਇਹ ਅਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ ਆ ਗਿਆ। ਮਾਂ ਬਾਪ ਤੋਂ ਤੁਸੀਂ ਸਾਰੇ ਜਿੰਨੇ ਵੀ ਘੋੜਿਆਂ ਵਾਲੇ ਭਰਾ ਨੇ ਤਕਰੀਬਨ ਚੰਗੀ ਤਰ੍ਹਾਂ ਵਾਕਫ ਨੇ। ਗੋਲਡਨ ਰੌਕ ਵੀ ਐਸਾ ਕੋਈ ਇੰਡੀਆ ਦਾ ਸ਼ੋਅ ਨਹੀਂ ਹੈਗਾ ਜਿਹੜਾ ਉਹਨੇ ਜਿੱਤਣ ਕੰਨੀਓ ਛੱਡਿਆ ਹੋਵੇ, ਜਿੱਥੇ ਉਹ ਚੈਂਪੀਅਨ ਨਾ ਬਣਿਆ ਹੋਵੇ। ਤੇ ਮਾਂ ਵਾਲੇ ਪਾਸਿਓਂ ਵੀ ਜੇ ਆਪਾਂ ਖਾਨਦਾਨ ਦੀ ਗੱਲ ਕਰੀਏ, ਬੜੀ ਫੇਮਸ ਘੋੜੀ ਆ ਕਾਟੋ। ਸੋ ਨੂਰਗੜ੍ਹ ਸਟੱਡ ਫਾਰਮ ਦੇ ਉੱਤੇ ਹੀ ਇਹ ਵਛੇਰਾ ਬਰੀਡ ਹੋਇਆ ਦੋਸਤੋ। ਸਤਾਈ ਮਹੀਨੇ ਦੀ ਉਮਰ ਆ ਤੇ ਕੱਦ ਇਹਦਾ ਚੌਂਹਠ ਇੰਚ ਆ। ਵਛੇਰਾ ਮਜ਼ਬੂਤ ਬਹੁਤ ਜ਼ਿਆਦੇ ਆ। ਬਲੱਡ ਲਾਈਨ ਹੀ ਅੱਜ ਕੱਲ੍ਹ ਆਪਾਂ ਦੇਖਦੇ ਆ ਵੀ ਮਾਰਵਾੜੀ ਘੋੜਿਆਂ ਦੇ ਵਿੱਚ ਜ਼ਿਆਦਾ ਕੰਮ ਕਰਦੀ ਆਗੀ। ਪਿੱਠ ਪੁੜਾ ਤੁਸੀਂ ਇਹਦੀਆਂ ਬਣਤਰਾਂ ਚੈੱਕ ਕਰੋ, ਖੁੱਲ੍ਹਾ ਖਾਲਾ ਬਹੁਤ ਜ਼ਿਆਦੇ ਆ। ਬਾਕੀ ਹਾਲੇ ਇਹਨੇ ਕੱਦ ਕਾਠ ਹੋਰ ਵੀ ਕਰ ਜਾਣਾ, ਨਕਾਂਦੀ ਆ ਵਛੇਰਾ, ਹਾਲੇ ਦੋ ਦੰਦ ਨਹੀਂ ਹੋਇਆ। ਤੇ ਜਿਹੜਾ ਦੂਜਾ ਵਛੇਰਾ ਗਾ ਦੋਸਤੋ, ਇਹ ਇਹ ਰਾਜ ਦਿਲਾਵਰ ਘੋੜੇ ਦਾ ਬੱਚਾ ਗਾ ਤੇ ਫਰੀਡਮ ਦਾ ਪੋਤਾ ਗਾ। ਇਹਦੀ ਮਾਰਕਿੰਗ ਪੰਜ ਕਲਿਆਣੀ ਆ, ਚਾਰੇ ਪੈਰ ਇਹਦੇ ਇੱਕੋ ਜਿਹੇ ਚਿੱਟੇ ਆ, ਮੱਥੇ ਤੇ ਪ੍ਰੋਪਰ ਬਲੇਜ ਆ। ਇਹਦੀ ਜਿਹੜੀ ਉਮਰ ਆ ਵੀਹ ਮਹੀਨੇ ਆ ਤੇ ਕੱਦ ਇਹਦਾ ਇਕਾਹਠ ਇੰਚ ਆ। ਇਹਦੀ ਜਿਹੜੀ ਮਾਂ ਗੀ ਦੋਸਤੋ, ਉਹ ਜਾਲਨੀਸਰ ਵਾਲਾ ਜਿਹੜਾ ਰਾਜਹੰਸ ਆ ਉਹਦੀ ਧੀ ਆ। ਸੋ ਬਲੱਡ ਲਾਈਨ ਇਹਦੀ ਵੀ ਬਹੁਤ ਜ਼ਿਆਦਾ ਚੰਗੀ ਆ। ਸ਼ਕੀਨੀਆਂ ਦੇ ਵਿੱਚ, ਬਰੀਕੀਆਂ ਦੇ ਵਿੱਚ ਬੜਾ ਗਾ ਵਛੇਰਾ, ਕੱਦ ਕਾਠ ਵੀ ਚੰਗਾ ਕਰਦਾ ਆਉਂਦਾ, ਸ਼ੋਅ ਲੜਨ ਵਾਲਾ ਬੱਚਾ ਗਾ। ਛੋਟਾ ਪਤਲਾ ਬਰੀਕ ਕੁੰਡੀ ਵਾਲਾ ਸ਼ਾਨਦਾਰ ਕੰਨ ਆ ਇਹਦਾ, ਲੈਂਥ ਲੁੰਥ ਵੀ ਬੜੀ ਆ ਤੇ ਗਰਦਨ ਗੁਰਦਨ ਦਾ ਕੱਟ ਬਹੁਤ ਜ਼ਿਆਦਾ ਸ਼ੋਅ ਕਰਦਾ। ਸੋ ਐਡਰੈਸ ਬਾਈ ਦਾ ਨੋਟ ਕਰ ਲਓ, ਜਿਹੜੀ ਲਵਲੀ ਯੂਨੀਵਰਸਿਟੀ ਆ ਨਾ ਫਗਵਾੜੇ, ਉਹਦੇ ਨੇੜੇ ਪਿੰਡ ਪੈ ਜਾਂਦਾ ਗਾ ਬਾਈ ਦਾ ਮਾਧੋਪੁਰ। ਤਰਨਦੀਪ ਦਾ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਸ਼ੇਅਰ ਕਰਤਾ, ਜਿਹੜਾ ਇਹਨਾਂ ਦੋਨੇ ਵਛੇਰਿਆਂ ਦਾ ਓਨਰ ਆ, ਨੱਬੇ ਪੰਜ ਸੌ ਪੈਂਹਠ ਪਝੱਤਰ ਛੇ ਸੌ ਵੀਹ। ਦੋਨੇ ਵਛੇਰੇ ਤੁਸੀਂ ਦੇਖ ਲਏ ਵੀਡੀਓ ਦੇ ਵਿੱਚ, ਬਲੱਡ ਲਾਈਨਾਂ ਵੀ ਤੁਹਾਨੂੰ ਆਪਾਂ ਦੋਨਾਂ ਦੀਆਂ ਕਲੀਅਰ ਕਰਤੀਆਂ। ਇੱਕ ਵਾਰ ਫੇਰ ਦੱਸ ਦਿੰਦਾ, ਜਿਹੜਾ ਵਛੇਰਾ ਛੋਟਾ ਗਾ ਦੋਸਤੋ, ਇਹ ਫਰੀਡਮ ਦਾ ਪੋਤਾ ਗਾ ਤੇ ਰਾਜ ਦਿਲਾਵਰ ਦਾ ਬੱਚਾ ਗਾ। ਮਾਂ ਇਹਦੀ ਜਾਲਨੀਸਰ ਵਾਲੇ ਰਾਜਹੰਸ ਦੀ ਆ। ਕੱਦ ਇਹਦਾ ਇਕਾਹਠ ਇੰਚ ਆ ਤੇ ਉਮਰ ਵੀਹ ਮਹੀਨੇ ਆ। ਬਰੀਕੀਆਂ ਦੇ ਵਿੱਚ ਬੜਾ ਗਾ ਵਛੇਰਾ, ਇੱਕੋ ਜਿਹੇ ਚਾਰੇ ਪੈਰ ਚਿੱਟੇ ਆ, ਮੱਥੇ ਤੇ ਪ੍ਰੋਪਰ ਬਲੇਜ ਆ। ਸੋ ਮਾਰਕਿੰਗ ਵਾਲੇ ਪਾਸਿਓਂ ਵੀ ਗੱਲਬਾਤ ਓਕੇ ਆ, ਬਲੱਡ ਲਾਈਨ ਵੀ ਇਹਦੀ ਚੰਗੀ ਆ ਤੇ ਬਾਕੀ ਵੈਸੇ ਵੀ ਵਛੇਰਾ ਸ਼ੋਅ ਕੁਆਲਿਟੀ ਆ। ਜਿਹੜਾ ਦੂਜਾ ਵੱਡਾ ਵਛੇਰਾ ਗਾ ਦੋਸਤੋ, ਉਹ ਹੈਗਾ ਗਾ ਪਿਓ ਵਾਲੇ ਪਾਸਿਓਂ ਗੋਲਡਨ ਰੌਕ ਦਾ ਤੇ ਮਾਂ ਇਹਦੀ ਬੜੀ ਫੇਮਸ ਘੋੜੀ ਆ ਗਈ ਜਿਹੜੀ ਬਾਦਲਾਂ ਵਾਲੇ ਰਾਜਹੰਸ ਦੀ ਆ, ਕਾਟੋ ਘੋੜੀ। ਇਹ ਨੂਰਗੜ੍ਹ ਸਟੱਡ ਫਾਰਮ ਦੇ ਉੱਤੇ ਮੋਗੇ ਹੀ ਬਰੀਡ ਹੋਇਆ ਗਾ। ਸੋ ਦੋਨੇ ਵਛੇਰੇ ਬਹੁਤ ਜ਼ਿਆਦਾ ਚੰਗੇ ਆ।